200 ਤੋਂ ਵੱਧ ਨੌਜਵਾਨ, ਉਹਨਾਂ ਦੇ ਵਿੱਚ ਕੁੜੀਆਂ ਮੁੰਡੇ ਇਕੱਠੇ ਵੀ ਹੋ ਸਕਦੇ ਨੇ, ਉਹ ਵਾਪਸ ਭੇਜ ਦਿੱਤੇ ਗਏ ਨੇ trump ਸਰਕਾਰ ਵੱਲੋਂ। ਉਹਨਾਂ ਦਾ ਹੁਣ ਭਵਿੱਖ ਕੀ ਹੋਵੇਗਾ, ਇਹ ਚਿੰਤਾ ਹੈ ਜੀ।
ਬਹੁਤ ਸਾਰੇ ਭਾਰਤੀ ਆ ਰਹੇ ਨੇ ਔਰ ਉਹਨਾਂ ਦੇ ਵਿੱਚ ਇਹ ਕਿਉਂਕਿ amritsar ਜਹਾਜ਼ ਉਤਰ ਰਿਹਾ ਹੈ, ਸੈਨਾ ਦਾ ਜਹਾਜ਼ ਹੈ US army ਦਾ, ਹਰਿਆਣੇ ਦੇ ਹੋ ਸਕਦੇ ਨੇ, ਹਿਮਾਚਲ ਦੇ ਹੋ ਸਕਦੇ ਆ, ਕਿਉਂਕਿ ਜੇ ਕਿਸੇ ਗੁਜਰਾਤ, ਕਿਉਂਕਿ ਇਹ ਪਤਾ ਲੱਗਿਆ ਕਿ ਜਿਹੜੇ ਉੱਥੇ ਡਿਪੋਰਟ ਕੀਤੇ ਜਾ ਰਹੇ ਨੇ ਉਹਨਾਂ ਵਿੱਚ ਬਹੁਤੇ punjabi ਨੇ ਤੇ ਗੁਜਰਾਤੀ ਨੇ, ਬਾਕੀ ਕੋਈ ਕੇਰਲਾ ਦਾ ਹੈ, ਕੋਈ ਵੈਸਟ ਬੰਗਾਲ ਦਾ, ਕੋਈ ਕਿਤੋਂ ਦਾ, ਪਰ ਇਹ ਲੋਕੀ ਬਹੁਤ ਜਿਹੜੇ ਜ਼ਿਆਦਾ ਵੱਡੀ ਗਿਣਤੀ ਦੇ ਵਿੱਚ ਜਿਹੜੇ ਆ ਉਹ ਇੱਥੇ ਹੈਗੇ ਆ।
ਹੂੰ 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 ਹੂੰ
ਇਹਨਾਂ ਦਾ ਭਵਿੱਖ ਕੀ ਹੋਊਗਾ ਇਹ ਵੀ ਨਿਰਧਾਰਤ ਨਹੀਂ ਹੈਗਾ ਕਿ ਇਹਨਾਂ ਨੂੰ ਖੁੱਲ੍ਹੇ ਛੱਡ ਦਿੱਤਾ ਜਾਊਗਾ, ਇਹਦੇ ਉੱਤੇ ਵੀ ਏਜੰਸੀਆਂ ਨਿਗਾਹ ਰੱਖਣਗੀਆਂ।
ਹੂੰ
ਜਿਹੜੇ ਬੱਚੇ ਜਾ ਰਹੇ ਨੇ ਇੱਥੋਂ, ਹਾਲੇ ਵੀ ਜਾ ਰਹੇ ਨੇ, ਰਿਪੋਰਟਾਂ ਅੱਜ ਵੀ ਅਖਬਾਰਾਂ ਦੇ ਵਿੱਚ ਨੇ ਕਿ ਇਸ ਦੇ ਬਾਵਜੂਦ ਕਿ ਪਿਛਲੇ ਲੰਮੇ ਸਮੇਂ ਤੋਂ ਜਦੋਂ ਤੋਂ trump ਸਰਕਾਰ ਆਈ ਆ, ਉਹਨੇ ਕਿਹਾ ਕਿ ਮੈਂ ਇਮੀਗ੍ਰੈਂਟਸ ਨੂੰ ਜਿਹੜੇ ਇਲੀਗਲ ਨੇ ਕੱਢ ਦੇਣਾ।
ਹੂੰ
trump ਸਰਕਾਰ, trump ਜਿੱਤੇ ਹੀ ਇਸ ਮੁੱਦੇ ਦੇ ਉੱਤੇ ਹੋਇਆ ਕਿ ਸਾਡੇ ਵਿੱਚ ਬਹੁਤ ਇਲੀਗਲ ਜਿਹੜੇ ਵਾਇਆ ਮੈਕਸੀਕੋ ਤੇ ਕੈਨੇਡਾ ਆਉਂਦੇ ਨੇ ਜਾਂ ਹੋਰ ਪਾਸਿਓਂ ਵੀ ਆਉਂਦੇ ਨੇ, ਤਾਂ ਉਹ ਲੋਕਲ ਲੋਕੀ ਉਹਨਾਂ ਤੋਂ ਪਰੇਸ਼ਾਨ ਹੋ ਰਹੇ ਨੇ।
ਹੂੰ
ਜੋ ਵਿਦੇਸ਼ਾਂ 'ਚ ਰੁਲਦੇ ਨੇ ਰੋਜ਼ੀ ਲਈ, ਜੋ ਵਿਦੇਸ਼ਾਂ 'ਚ ਰੁਲਦੇ ਨੇ ਰੋਜ਼ੀ ਲਈ, ਉਹ ਜਦੋਂ ਦੇਸ਼ ਪਰਤਣਗੇ ਆਪਣੇ ਕਦੀ,
ਹੂੰ ਹੂੰ
ਕੁਝ ਤਾਂ ਸੇਕਣਗੇ ਮਾਂ ਦੇ ਸਿਵੇ ਦੀ ਅਗਨ, ਬਾਕੀ ਰੁੱਖਾਂ ਹੇਠ ਜਾ ਬਹਿਣਗੇ।
ਹੂੰ ਹੂੰ
ਮੈਨੂੰ ਲੱਗਦਾ ਸੰਭਲਣ ਦਾ ਵੇਲਾ ਨਹੀਂ, ਹੁਣ ਤੇ ਕੁਝ ਕਰਨ ਦਾ ਵੇਲਾ ਹੈ।
ਹੂੰ
ਤੁਹਾਡੇ ਕੋਲ ਮੂਵਮੈਂਟ ਹੀ ਨਹੀਂ ਹੈਗੀ ਕਿ ਤੁਸੀਂ ਸੰਭਲ ਸਕੋ। ਸੰਭਲਦੇ ਉਦੋਂ ਜਦੋਂ ਤਿਲਕਦੇ ਹੋ, ਤਿਲਕਣ ਵੇਲੇ ਸਮਝਦਾ ਤੁਸੀਂ ਤੇ ਡਿੱਗ ਪਏ ਹੋਏ ਹੋ, ਹੁਣ ਤੇ ਖੜੇ ਹੋਣ ਦਾ ਵੇਲਾ।
ਹੂੰ ਜੀ।
ਹੁਣ ਕਿਵੇਂ ਖੜੇ ਹੋਣਾ, ਇਹ ਅੱਜ ਦਾ ਜਿਹੜਾ ਜਹਾਜ਼ ਆਉਣਾ ਇਹ ਇੱਕ ਬਹੁਤ ਵੱਡਾ ਤੁਹਾਡੇ ਲਈ ਚੈਲੰਜ ਹੈ।
ਜੀ।
ਇਸ ਤੋਂ ਬਾਅਦ ਹੋਰ ਵੀ ਆਉਣਗੇ।
ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਨੌਜਵਾਨ ਵਿਦੇਸ਼ਾਂ ਦਾ ਰੁਖ ਕਰਦੇ ਨੇ ਕਿ ਰੋਜ਼ੀ ਰੋਟੀ ਕਮਾਵਾਂਗੇ, ਸਾਡਾ ਭਵਿੱਖ ਸੁਨਹਿਰਾ ਹੋ ਜਾਏਗਾ। ਪਰ ਜਿਹੜੇ ਨੌਜਵਾਨ ਸਹੀ ਤਰੀਕੇ ਦੇ ਨਾਲ ਵਿਦੇਸ਼ ਜਾਂਦੇ ਨੇ, ਉੱਥੇ ਜਾ ਕੇ ਸਥਾਪਿਤ ਵੀ ਹੋ ਜਾਂਦੇ ਨੇ, ਰੋਜ਼ਗਾਰ ਵੀ ਮਿਲ ਜਾਂਦਾ ਹੈ ਤੇ ਪੱਕੇ ਹੋਣ ਦੀ ਉਮੀਦ ਵੀ ਵੱਧ ਜਾਂਦੀ ਹੈ ਤੇ ਪੱਕੇ ਹੋ ਵੀ ਜਾਂਦੇ ਨੇ। ਪਰ ਕੁਝ ਨੌਜਵਾਨ ਅਜਿਹੇ ਨੇ ਜਿਹੜੇ ਗਲਤ ਰਸਤਿਆਂ ਰਾਹੀਂ ਵਿਦੇਸ਼ ਦਾ ਰੁਖ ਕਰਦੇ ਨੇ। ਇੱਕ ਸ਼ਬਦ ਆਇਆ ਡੰਕੀ, ਡੰਕੀ ਲਗਾ ਕੇ ਜਾਂਦੇ ਨੇ। ਫਿਲਮ ਵੀ ਉਹਦੇ ਉੱਤੇ ਬਣ ਚੁੱਕੀ ਹੈ ਕਿ ਕਿੰਨਾ ਹਾਲਾਤਾਂ ਦੇ ਵਿੱਚ ਨੌਜਵਾਨ ਜਾਂਦੇ ਨੇ। ਆਜਾ ਮੈਕਸੀਕੋ ਚੱਲੀਏ ਫਿਲਮ ਵੀ ਆਈ ਸੀ, ਉਹ ਵੀ ਫਿਲਮ ਅਜਿਹੇ ਹੀ ਹਾਲਾਤਾਂ ਨੂੰ ਦਰਸਾਉਂਦੀ ਸੀ।
ਪਰ ਹੁਣ ਹੋਇਆ ਕੀ, america ਦੇ ਵਿੱਚ ਸਰਕਾਰ ਬਦਲ ਗਈ, ਰਾਸ਼ਟਰਪਤੀ ਡੋਨਾਲਡ trump ਬਣ ਗਏ, ਤਾਂ ਉਹਨਾਂ ਨੇ ਅਹੁਦਾ ਸੰਭਾਲਦੇ ਹੀ, ਸਹੁੰ ਚੁੱਕਦੇ ਹੀ ਕਈ ਵੱਡੇ ਫੈਸਲੇ ਲੈ ਲਏ। ਉਹਨਾਂ ਦੇ ਵਿੱਚ ਇੱਕ ਵੱਡਾ ਫੈਸਲਾ ਇਹ ਸੀਗਾ ਕਿ ਜਿਹੜੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਰਹਿ ਰਹੇ ਪ੍ਰਵਾਸੀ ਨੇ, ਚਾਹੇ ਕਿਸੇ ਵੀ ਦੇਸ਼ ਦੇ ਹੋਣ, ਉਹਨਾਂ ਦੀ ਅਸੀਂ ਪਹਿਚਾਣ ਕਰਨੀ ਹੈ, ਸ਼ਨਾਖਤ ਕਰਨੀ ਹੈ ਤੇ ਉਹਨਾਂ ਨੂੰ ਵਾਪਸ ਭੇਜ ਦਿਆਂਗੇ। ਚਲੋ ਸ਼ੁਕਰ ਇਹ ਵੀ ਹੈ ਕਿ ਵਾਪਸ ਭੇਜੇ ਜਾ ਰਹੇ ਨੇ, ਉੱਥੋਂ ਦੀਆਂ ਜੇਲ੍ਹਾਂ ਦੇ ਵਿੱਚ ਰਹਿਣ ਵਾਸਤੇ ਮਜਬੂਰ ਨਹੀਂ ਹੋ ਰਹੇ, ਤਾਂ ਇਸ ਕਰਕੇ ਇਹ ਇੱਕ ਚੰਗੀ ਖਬਰ ਹੈ। ਦੂਜੇ ਪਾਸੇ ਹੁਣ ਗੱਲ ਇਹ ਹੈ ਕਿ trump ਸਰਕਾਰ ਨੇ ਜੋ ਕਿਹਾ ਉਹ ਕਰ ਦਿਖਾਇਆ। 15 ਲੱਖ ਤੋਂ ਵੱਧ ਦੀ ਕਹਿੰਦੇ ਜਾਣਕਾਰੀ ਮੁਤਾਬਕ ਸ਼ਨਾਖਤ ਕੀਤੀ ਗਈ ਹੈ ਪੂਰੇ ਵਰਲਡ ਤੋਂ ਜਿਹੜੇ ਲੋਕ america ਗਏ ਗੈਰ ਕਾਨੂੰਨੀ ਤਰੀਕੇ ਦੇ ਨਾਲ। ਉਹਦੇ ਵਿੱਚ 18,000 ਭਾਰਤੀਆਂ ਦੀ ਸੂਚੀ ਤਿਆਰ ਹੋਈ ਹੈ, ਜਿਹਦੇ ਵਿੱਚੋਂ ਹੌਲੀ-ਹੌਲੀ ਕਰਕੇ ਉਹਨਾਂ ਨੂੰ ਵਾਪਸ ਭੇਜਿਆ ਜਾ ਰਿਹਾ ਹੈ। 200 ਤੋਂ ਵੱਧ ਭਾਰਤੀ ਅੱਜ ਪੰਜਾਬ ਪਰਤ ਰਹੇ ਨੇ। ਪੰਜਾਬ ਕਿਉਂ ਪਰਤ ਰਹੇ ਨੇ, ਉਹਦੇ ਉੱਤੇ ਵੀ ਗੱਲ ਕਰਾਂਗੇ, ਕਿਉਂਕਿ ਸ਼੍ਰੀ ਗੁਰੂ ਰਾਮਦਾਸ ਇੰਟਰਨੈਸ਼ਨਲ airport ਦੇ ਉੱਤੇ ਫਲਾਈਟ ਲੈਂਡ ਹੋਣੀ ਹੈ। ਫਲਾਈਟ ਵੀ ਕਿਹੜੀ? ਜਿਹੜੀ ਉੱਥੋਂ ਦੀ air force ਦੀ ਆ, america ਦੀ। ਤਾਂ ਅੱਜ ਉਹਨਾਂ ਦਾ ਜਿਹੜਾ ਇੱਕ ਸੁਪਨਾ ਟੁੱਟਿਆ, ਵਾਪਸ ਆ ਗਏ ਨੇ। ਕੀ ਬਣੇਗਾ ਅਗਲਾ ਭਵਿੱਖ, ਕੀ ਸਰਕਾਰ ਉਹਨਾਂ ਵਾਸਤੇ ਕਰੇਗੀ? ਦਿੱਲੀ ਜਾਂ ਹੋਰ ਥਾਂ ਦੇ ਉੱਤੇ ਭੇਜਣ ਦੀ ਬਜਾਏ ਪੰਜਾਬ ਹੀ ਕਿਉਂ ਭੇਜਿਆ ਜਾ ਰਿਹਾ ਹੈ? ਕਈ ਤਰ੍ਹਾਂ ਦੀਆਂ ਗੱਲਾਂ ਨੇ, ਇਹਨਾਂ ਸਾਰੀਆਂ ਗੱਲਾਂ ਦੇ ਉੱਤੇ ਚਰਚਾ ਕਰਨੀ ਹੈ। ਥੋੜ੍ਹੀ ਜਿਹੀ ਡਿਟੇਲ ਦੇ ਵਿੱਚ ਤੁਹਾਡੇ ਨਾਲ ਗੱਲ ਕਰਾਂਗੇ। ਮੇਰੇ ਨਾਲ ਮੌਜੂਦ ਨੇ ਸਾਡੇ ਗਰੁੱਪ ਐਡੀਟਰ ਅਮਰਜੀਤ ਸਿੰਘ ਵੜੈਚ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਵੜੈਚ ਸਾਹਿਬ, ਸਵਾਗਤ ਹੈ ਜੀ।
ਬਹੁਤ ਬਹੁਤ ਸ਼ੁਕਰੀਆ ਧਰਮਿੰਦਰ ਜੀ।
ਵੜੈਚ ਸਾਹਿਬ, ਜੋ ਵੀ ਹੋ ਰਿਹਾ ਹੈ ਉਹਦੇ ਕਈ ਤਰ੍ਹਾਂ ਦੇ ਪੱਖ ਨੇ। ਕਈ ਕਹਿੰਦੇ ਨੇ ਜੀ ਨੌਜਵਾਨ ਆਪਣੀ ਗਲਤੀ ਨਾਲ ਬਾਹਰ ਗਏ ਸੀ, ਹੁਣ ਫਸ ਗਏ ਤਾਂ ਵਾਪਸ ਆ ਰਹੇ ਨੇ। ਕਈ ਕਹਿ ਰਹੇ ਨੇ ਕਿ ਨੌਜਵਾਨ ਇੱਥੋਂ ਜਾਣ ਨਾ ਤਾਂ ਕੀ ਕਰਨ, ਮਹਿੰਗਾਈ ਹੈ, ਬੇਰੁਜ਼ਗਾਰੀ ਹੈ, ਪੜ੍ਹਨ ਲਿਖਣ ਦੇ ਵਿੱਚ ਕਈਆਂ ਦਾ ਮਨ ਨਹੀਂ ਲੱਗਦਾ ਤਾਂ ਸਕੂਲ ਕਾਲਜ ਛੱਡ ਦਿੰਦੇ ਨੇ, ਫਿਰ ਜਿਹੜੇ ਰਸੂਖਦਾਰ ਨੇ, ਚੰਗੇ ਪੈਸੇ ਵਾਲੇ ਨੇ, ਉਹ ਵਿਦੇਸ਼ ਦਾ ਰੁਖ ਕਰ ਲੈਂਦੇ ਨੇ। ਕਈ ਤਰ੍ਹਾਂ ਦੇ ਸਵਾਲ ਨੇ, ਪਰ ਕੁੱਲ ਮਿਲਾ ਕੇ ਗੱਲ ਇੱਥੇ ਮੁੱਕਦੀ ਹੈ ਕਿ 200 ਤੋਂ ਵੱਧ ਨੌਜਵਾਨ, ਉਹਨਾਂ ਦੇ ਵਿੱਚ ਕੁੜੀਆਂ ਮੁੰਡੇ ਇਕੱਠੇ ਵੀ ਹੋ ਸਕਦੇ ਨੇ, ਉਹ ਵਾਪਸ ਭੇਜ ਦਿੱਤੇ ਗਏ ਨੇ trump ਸਰਕਾਰ ਵੱਲੋਂ। ਉਹਨਾਂ ਦਾ ਹੁਣ ਭਵਿੱਖ ਕੀ ਹੋਵੇਗਾ, ਇਹ ਚਿੰਤਾ ਹੈ ਜੀ।
ਧਰਮਿੰਦਰ ਜੀ, ਬੜੀ ਮਾੜੀ ਖਬਰ ਹੈ, ਦੁੱਖ ਵਾਲੀ ਖਬਰ ਹੈ ਕਿ ਬਹੁਤ ਸਾਰੇ ਭਾਰਤੀ ਆ ਰਹੇ ਨੇ ਔਰ ਉਹਨਾਂ ਦੇ ਵਿੱਚ ਇਹ ਕਿਉਂਕਿ amritsar ਜਹਾਜ਼ ਉਤਰ ਰਿਹਾ ਹੈ, ਸੈਨਾ ਦਾ ਜਹਾਜ਼ ਹੈ US army ਦਾ, ਤੇ ਪੰਜਾਬ ਵਿੱਚ ਉਤਰਨ ਦੇ ਜਿਹੜੇ ਆ ਉਹ ਕਈ ਕਿਆਸ ਰਾਈਆਂ ਉਹਦੇ ਵਿੱਚ ਲਾ ਰਹੀਆਂ ਨੇ ਮੀਡੀਆ ਦੇ ਵਿੱਚ ਕਿ ਇਹਦੇ ਵਿੱਚ ਬਹੁਤੇ punjabi ਹੋਣਗੇ, ਕਿਉਂਕਿ ਪੰਜਾਬ ਦੇ ਵਿੱਚ ਨੇੜੇ ਨੇੜੇ ਪਹੁੰਚਾ ਦਿੱਤੇ ਜਾਣਗੇ ਉਹਨਾਂ ਨੂੰ।
ਹੂੰ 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 ਹੂੰ
ਹਰਿਆਣੇ ਦੇ ਹੋ ਸਕਦੇ ਨੇ, ਹਿਮਾਚਲ ਦੇ ਹੋ ਸਕਦੇ ਆ, ਕਿਉਂਕਿ ਜੇ ਕਿਸੇ ਗੁਜਰਾਤ, ਕਿਉਂਕਿ ਇਹ ਪਤਾ ਲੱਗਿਆ ਕਿ ਜਿਹੜੇ ਉੱਥੇ ਡਿਪੋਰਟ ਕੀਤੇ ਜਾ ਰਹੇ ਨੇ ਉਹਨਾਂ ਵਿੱਚ ਬਹੁਤੇ punjabi ਨੇ ਤੇ ਗੁਜਰਾਤੀ ਨੇ, ਬਾਕੀ ਕੋਈ ਕੇਰਲਾ ਦਾ ਹੈ, ਕੋਈ ਵੈਸਟ ਬੰਗਾਲ ਦਾ, ਕੋਈ ਕਿਤੋਂ ਦਾ, ਪਰ ਇਹ ਲੋਕੀ ਬਹੁਤ ਜਿਹੜੇ ਜ਼ਿਆਦਾ ਵੱਡੀ ਗਿਣਤੀ ਦੇ ਵਿੱਚ ਜਿਹੜੇ ਆ ਉਹ ਇੱਥੇ ਹੈਗੇ ਆ।
ਹੂੰ ਹੂੰ
ਤੁਸੀਂ ਜਿਵੇਂ ਜ਼ਿਕਰ ਕੀਤਾ ਕਿ ਰੋਜ਼ੀ ਰੋਟੀ ਲਈ ਲੋਕੀ ਜਾਂਦੇ ਆ, ਮੈਨੂੰ ਇੱਥੇ ਯਾਦ ਆਇਆ ਸੁਰਜੀਤ ਪਾਤਰ ਹੋਣਾਂ ਦੀ ਇੱਕ ਨਜ਼ਮ ਬਹੁਤ ਚੱਲਦੀ ਸੀ, ਹੁਣ ਵੀ ਚੱਲਦੀ ਹੈ, ਉਹਨਾਂ ਨੇ ਬਹੁਤ ਵਧੀਆ ਲਿਖਿਆ, ਅਸੀਂ ਵੀ ਪੜ੍ਹਦੇ ਰਹੇ ਕਾਲਜਾਂ ਦੇ ਵਿੱਚ। ਉਹਨਾਂ ਦੀ ਇੱਕ ਨਜ਼ਮ ਹੈ, ਕੁਝ ਕਿਹਾ ਤਾਂ ਹਨੇਰਾ ਜਰੇਗਾ ਕਿਵੇਂ, ਹਨਾ, ਚੁੱਪ ਰਿਹਾ ਤਾਂ ਸ਼ਮਾਦਾਨ ਕੀ ਕਹਿਣਗੇ, ਗੀਤ ਦੀ ਮੌਤ ਇਸ ਰਾਤ ਜੇ ਹੋ ਗਈ, ਮੇਰਾ ਜੀਣਾ ਮੇਰੇ ਯਾਰ ਕਿੰਜ ਸਹਿਣਗੇ। ਉਹਦੇ ਵਿੱਚ ਇੱਕ ਨਾ ਸਟੈਂਜਾ ਹੈ, ਸ਼ੇਰ ਹੈ, ਉਹ ਕਹਿੰਦੇ ਆ, ਜੋ ਵਿਦੇਸ਼ਾਂ 'ਚ ਰੁਲਦੇ ਨੇ ਰੋਜ਼ੀ ਲਈ, ਜੋ ਵਿਦੇਸ਼ਾਂ 'ਚ ਰੁਲਦੇ ਨੇ ਰੋਜ਼ੀ ਲਈ, ਉਹ ਜਦੋਂ ਦੇਸ਼ ਪਰਤਣਗੇ ਆਪਣੇ ਕਦੀ, ਕੁਝ ਤਾਂ ਸੇਕਣਗੇ ਮਾਂ ਦੇ ਸਿਵੇ ਦੀ ਅਗਨ, ਬਾਕੀ ਰੁੱਖਾਂ ਹੇਠ ਜਾ ਬਹਿਣਗੇ। ਬਹੁਤ ਖਤਰਨਾਕ ਉਹ ਸਥਿਤੀ ਸੀ। ਕੁਝ ਤਾਂ ਸੇਕਣਗੇ ਮਾਂ ਦੇ ਸਿਵੇ ਦੀ ਅਗਨ। ਬਹੁਤ ਸਾਰੇ ਬੱਚੇ ਸਾਡੇ ਜਿਹੜੇ ਵਾਪਸ ਆਏ ਆ, ਉਹਨਾਂ ਨੂੰ ਮਾਂ ਪਿਓ ਵੇਖਣ ਨੂੰ ਨਹੀਂ ਮਿਲੇ। ਔਰ ਇਹ ਜਿਹੜੇ ਇਲੀਗਲ ਜਾਂਦੇ ਆ, ਇਹਨਾਂ ਦਾ ਤਾਂ ਵਾਪਸ ਆਉਣਾ ਸੰਭਵ ਹੀ ਨਹੀਂ ਹੁੰਦਾ, ਕਿਉਂਕਿ ਇਹਨਾਂ ਕੋਲੇ ਕਾਗਜ਼ ਹੀ ਕੋਈ ਨਹੀਂ ਹੁੰਦੇ। ਠੀਕ ਹੈ ਨਾ? ਸੋ ਇਹ ਜਿਹੜੇ ਬੱਚੇ ਵਾਪਸ ਆ ਰਹੇ ਨੇ, ਇਹਨਾਂ ਦਾ ਭਵਿੱਖ ਕੀ ਹੋਊਗਾ, ਇਹ ਵੀ ਨਿਰਧਾਰਤ ਨਹੀਂ ਹੈਗਾ ਕਿ ਇਹਨਾਂ ਨੂੰ ਖੁੱਲ੍ਹੇ ਛੱਡ ਦਿੱਤਾ ਜਾਊਗਾ, ਇਹਦੇ ਉੱਤੇ ਵੀ ਏਜੰਸੀਆਂ ਨਿਗਾਹ ਰੱਖਣਗੀਆਂ। ਲੇਕਿਨ ਜਿਹੜੇ ਬੱਚੇ ਜਾ ਰਹੇ ਨੇ ਇੱਥੋਂ, ਹਾਲੇ ਵੀ ਜਾ ਰਹੇ ਨੇ, ਰਿਪੋਰਟਾਂ ਅੱਜ ਵੀ ਅਖਬਾਰਾਂ ਦੇ ਵਿੱਚ ਨੇ ਕਿ ਇਸ ਦੇ ਬਾਵਜੂਦ ਕਿ ਪਿਛਲੇ ਲੰਮੇ ਸਮੇਂ ਤੋਂ ਜਦੋਂ ਤੋਂ trump ਸਰਕਾਰ ਆਈ ਆ, ਉਹਨੇ ਕਿਹਾ ਕਿ ਮੈਂ ਇਮੀਗ੍ਰੈਂਟਸ ਨੂੰ ਜਿਹੜੇ ਇਲੀਗਲ ਨੇ ਕੱਢ ਦੇਣਾ, ਕਿਉਂਕਿ trump ਸਰਕਾਰ, trump ਜਿੱਤੇ ਹੀ ਇਸ ਮੁੱਦੇ ਦੇ ਉੱਤੇ ਹੋਇਆ ਕਿ ਸਾਡੇ ਵਿੱਚ ਬਹੁਤ ਇਲੀਗਲ ਜਿਹੜੇ ਵਾਇਆ ਮੈਕਸੀਕੋ ਤੇ ਕੈਨੇਡਾ ਆਉਂਦੇ ਨੇ ਜਾਂ ਹੋਰ ਪਾਸਿਓਂ ਵੀ ਆਉਂਦੇ ਨੇ, ਤਾਂ ਉਹ ਲੋਕਲ ਲੋਕੀ ਉਹਨਾਂ ਤੋਂ ਪਰੇਸ਼ਾਨ ਹੋ ਰਹੇ ਨੇ, ਇਲੀਗਲ ਐਕਟੀਵਿਟੀਜ਼ ਹੋ ਰਹੀਆਂ ਨੇ। ਪਿਛਲੇ ਸਮੇਂ ਦੇ ਵਿੱਚ ਵੇਖੋ ਤੁਸੀਂ, ਜਿਹੜਾ ਗੁਰਪਤਵੰਤ ਸਿੰਘ ਪੰਨੂ ਹੈ, ਉਹਦੇ ਉੱਤੇ ਵੀ ਇਲਜ਼ਾਮ ਲੱਗਿਆ, ਉੱਥੇ ਨਿੱਜਰ ਦੇ ਉੱਤੇ, ਨਿੱਜਰ ਦਾ ਕਤਲ ਹੋਇਆ। ਇੱਕ ਦੂਜੇ ਦੇ ਜਿਹੜੇ ਆ ਦੇਸ਼ਾਂ ਦੇ ਹਾਲਾਤ ਵੀ ਜਿਹੜੇ ਆਪਸੀ ਸੰਬੰਧ ਵੀ ਖਰਾਬ ਹੁੰਦੇ ਆ। ਲੇਕਿਨ ਗੱਲ ਇਹ ਹੈ ਕਿ ਪੰਜਾਬ ਦੇ ਮਜਬੂਰ ਕਿਉਂ ਹੋ ਰਹੇ ਨੇ ਨੌਜਵਾਨ ਬਾਹਰ ਜਾਣ ਲਈ? ਬੜੀ ਵਾਰੀ ਗੱਲ ਹੋ ਚੁੱਕੀ ਆ, ਤੁਸੀਂ ਸਾਰੇ ਜਾਣਦੇ ਹੋ। ਸਾਡੀਆਂ ਖੁੱਲ੍ਹੀਆਂ ਜ਼ਮੀਨਾਂ ਸੀ, ਉਹ ਕੱਟਦੀਆਂ ਕੱਟਦੀਆਂ ਥੱਲੇ ਆ ਗਈਆਂ। ਅਸੀਂ ਆਪਣੇ ਬੱਚਿਆਂ ਨੂੰ ਦੂਸਰੇ ਪਾਸੇ ਲਾ ਹੀ ਨਹੀਂ ਸਕੇ, ਕੰਮ ਦੂਸਰੇ ਪਾਸੇ ਉਹਨਾਂ ਨੂੰ ਸਿਖਾਇਆ ਹੀ ਨਹੀਂ ਕਦੇ ਅਸੀਂ ਕਿ ਅਸੀਂ ਵਪਾਰੀ ਵੀ ਬਣਨਾ।
ਹੂੰ ਹੂੰ
ਅਸੀਂ ਸਿਰਫ ਜਿਹੜੇ ਆ ਉਹ ਖੇਤਾਂ ਦੇ ਲਈ ਟਰੈਕਟਰ ਖਰੀਦਣੇ ਆ, ਬੀਜ ਖਰੀਦਣਾ ਹੈ, ਖਾਦ ਖਰੀਦਣੀ ਹੈ। ਅਸੀਂ ਕਦੇ ਵਪਾਰੀ ਨਹੀਂ ਬਣਿਆ ਵੀ ਅਸੀਂ ਕਦੇ ਦੁਕਾਨ ਖਾਦ ਵਾਲੀ ਵੀ ਕਰ ਲਈਏ, ਜਾਂ ਸਾਡੇ ਬੱਚੇ ਜਿਹੜੇ ਕਦੇ ਹੋਟਲਾਂ ਵਾਲੇ ਪਾਸੇ, ਵੇਖੋ ਕਿੰਨੇ ਤਕੜੇ ਤਕੜੇ ਹੋਟਲ ਸਾਡੇ ਪੰਜਾਬੀਆਂ ਨੇ ਬਣਾ ਲਏ। ਇੱਕ ਬੰਦਾ ਬੀਕਾਨੇਰ ਤੋਂ ਆ ਕੇ ਪਟਿਆਲੇ ਦੇ ਵਿੱਚ ਜਲੇਬੀਆਂ ਦੀ ਦੁਕਾਨ ਲਾਉਣ ਲੱਗਿਆ ਸੀ, ਦੇਸੀ ਜਲੇਬੀਆਂ ਦੀ, ਬੀਕਾਨੇਰ ਤੋਂ ਆ ਕੇ ਸ਼ੁਰੂ ਕੀਤਾ। ਇਸ ਟਾਈਮ ਉਹ ਬੰਦਾ 20-25 ਬੰਦਿਆਂ ਨੂੰ, ਲੋਕਲਾਂ ਨੂੰ ਰੁਜ਼ਗਾਰ ਦੇ ਰਿਹਾ, ਆਪਣੇ ਵੀ ਰਿਸ਼ਤੇਦਾਰ ਲੈ ਕੇ ਆਇਆ ਉੱਥੇ। ਕੰਮ ਕਰਨ ਨੂੰ ਤਾਂ ਬਹੁਤ ਨੇ ਇੱਥੇ, ਪਰ ਸਾਡੇ ਨੌਜਵਾਨਾਂ ਦੀ ਮਾਨਸਿਕਤਾ ਇਹ ਆ ਕਿ ਅਸੀਂ ਕੋਈ ਛੋਟਾ ਕੰਮ ਨਹੀਂ ਕਰਨਾ। ਛੋਟੇ ਨੂੰ ਉਹ ਕਹਿੰਦੇ ਆ ਵੀ ਰੇਹੜੀ ਲਾਉਣੀ। ਹੁਣ ਭਾਈ ਜਿੰਨੀ ਕੁ ਤੁਹਾਡੇ ਸਾਧਨ ਹੈ, ਉਹਦੇ ਮੁਤਾਬਕ ਓਨਾ ਕੁ ਕੰਮ ਕਰ ਲਓ। ਉਹਨੇ ਰੇਹੜੀ ਲਾਈ ਸੀ, ਅੱਜ ਉਹ ਬੰਦਾ ਕਰੋੜਪਤੀ ਹੋਇਆ ਪਿਆ ਹੋਇਆ।
ਪਟਿਆਲੇ ਦੀਆਂ ਘਟਨਾਵਾਂ ਨੇ। ਇਸ ਰੋਡ ਸਾਈਡ ਤੇ ਤੁਸੀਂ ਵੇਖਿਆ ਛੋਟੇ ਛੋਟੇ ਢਾਬੇ ਖੁੱਲ੍ਹ ਕੇ ਕਿੱਡੇ ਕਿੱਡੇ ਵੱਡੇ ਬਣ ਗਏ ਹੋਏ ਆ। ਆਹ ਇੱਕ ਨਵਾਂ ਟ੍ਰੈਂਡ ਆ ਗਿਆ, ਬਾਹਰਲੇ ਦੇਸ਼ਾਂ 'ਚ ਜਿਹੜੇ ਬੱਚੇ ਆ ਰਹੇ ਨੇ, ਉਹ ਟਰਾਲੀਆਂ ਬਹੁਤ ਸੋਹਣੀਆਂ।
ਹੂੰ
ਇੱਕ ਹੈਗਾ ਮੁੰਡਾ ਨਾਭੇ ਦਾ, ਉਹ ਜੂਸ ਦੀ ਉਹਨੇ ਟਰਾਲੀ ਬਣਾਈ ਹੈ ਬਹੁਤ ਸੋਹਣੀ,
ਹੂੰ
ਦਲਿਓ ਉਹਦਾ ਨਾਂ ਹੈ ਮੁੰਡੇ ਦਾ। ਇੱਕ ਨਾਭੇ ਦੇ ਆਪਣੇ ਪਾਤੜਾਂ ਦੇ ਕੋਲੇ ਫਾਰਮ 77 ਨਾਂ ਸ਼ੁਰੂ ਕੀਤਾ ਹੋਇਆ ਨੇ, ਉਹ ਉੱਥੇ ਇੰਨੀ ਵਧੀਆ ਸਬਜ਼ੀ ਪੈਦਾ ਕਰਦਾ, ਦੁਨੀਆ ਵੇਖਣ ਆਉਂਦੀ, ਬਾਹਰ ਦੇ ਲੋਕੀ ਵੇਖਣ ਆਉਂਦੇ ਆ ਉਹਦੇ, ਠੀਕ ਹੈ ਨਾ।
ਹੂੰ
ਕਈਆਂ ਨੇ ਛੋਟੀਆਂ ਛੋਟੀਆਂ ਜਿਹੜੀਆਂ ਨੇ ਉਹ ਆ ਵੈਨਾਂ ਲੈ ਕੇ ਉਹਦੇ ਵਿੱਚ ਕੜ੍ਹੀ ਚੌਲ, ਦਾਲ ਛੋਲੇ ਤੇ ਰਾਜਮਾ ਇਹ ਸ਼ੁਰੂ ਕੀਤੇ ਹੋਏ ਆ। ਸਕੰਜਵੀ ਵਾਲੇ ਤੁਸੀਂ ਦੇਖੋ ਜਿਹੜੇ ਸਾਡੇ ਆਏ ਨੇ ਪ੍ਰਵਾਸੀ ਯੂਪੀ ਵਗੈਰਾ ਬਿਹਾਰ ਤੋਂ, ਉਹਨਾਂ ਨੇ ਸਕੰਜਵੀ ਦੀਆਂ ਬੜੀਆਂ ਸੋਹਣੀਆਂ ਰੇਹੜੀਆਂ ਲਾਈਆਂ ਹੋਈਆਂ ਨੇ, ਕੁਲਚੇ।
ਹੂੰ
ਸਾਡੇ ਬੱਚੇ ਕਹਿੰਦੇ ਜੀ ਅਸੀਂ ਰੇਹੜੀ ਕਿਉਂ ਲਾਈਏ, ਅਸੀਂ ਤਾਂ ਟਰੈਕਟਰ 'ਤੇ ਬਹਿਣਾ ਸਿੱਖਿਆ ਹੋਇਆ, ਅਸੀਂ ਤੇ ਐਨਕਾਂ ਲਾ ਕੇ ਘੁੰਮਣਾ ਸਿੱਖਿਆ ਹੋਇਆ।
ਹੂੰ
ਸੋ ਸਥਿਤੀ ਇਹ ਬਣ ਗਈ। ਸੁਰਜੀਤ ਪਾਤਰ ਹੋਣਾਂ ਦੀ ਇੱਕ ਨਜ਼ਮ ਸੀ, ਮੈਨੂੰ ਉਹ ਯਾਦ ਆ ਰਹੀ ਹੈ, ਮੈਂ ਹੁਣੇ ਤੁਹਾਡੀ ਗੱਲ ਤੋਂ ਪਹਿਲਾਂ ਕੀਤਾ ਸੀ। ਉਹ ਕਹਿੰਦਾ ਸੀ, ਉਹਨਾਂ ਦੀ ਇੱਕ ਨਜ਼ਮ ਹੈ, ਪੰਛੀ ਤਾਂ ਉੱਡ ਗਏ ਨੇ, ਰੁੱਖ ਵੀ ਸਲਾਹਾਂ ਕਰਨ, ਚਲੋ ਇੱਥੋਂ ਚੱਲੀਏ।
ਹੂੰ ਹੂੰ ਹੂੰ
ਪੰਛੀ ਅਸੀਂ ਪਹਿਲਾਂ ਹੀ ਉਡਾ ਦਿੱਤੇ ਆ, ਭਾਵ ਬਹੁਤ ਸਾਰੇ ਪੰਛੀ ਖਤਮ ਹੋ ਰਹੇ ਆ ਸਾਡੇ ਕੋਲੋਂ, ਹੈ ਨਾ, ਕਿਉਂਕਿ ਅਸੀਂ ਜ਼ਹਿਰਾਂ ਪਾ ਪਾ ਕੇ, ਇੰਡਸਟਰੀ ਲਾ ਲਾ ਕੇ, ਮੋਬਾਈਲ, ਇਲੈਕਟ੍ਰੋਨਿਕ ਗੁੱਡਸ ਨਾਲ ਮਾਹੌਲ ਖਰਾਬ ਹੋ ਗਿਆ।
ਹੂੰ
ਉਹ ਕਹਿੰਦਾ ਪੰਛੀ ਤਾਂ ਉੱਡ ਗਏ ਨੇ, ਰੁੱਖ ਵੀ ਸਲਾਹਾਂ ਕਰਨ, ਚਲੋ ਇੱਥੋਂ ਚੱਲੀਏ, ਘਰ ਘਰ ਪੁੱਤ ਕਹਿਣ ਛੱਡ ਬਾਪੂ ਹੁਣ ਕੀ ਏ, ਰੱਖਿਆ ਜ਼ਮੀਨ ਵਿੱਚ, ਵੇਚ ਕੇ ਸਿਆੜ ਚਾਰ, ਕਰਕੇ ਜੁਗਾੜ ਕੋਈ, ਚਲੋ ਇੱਥੋਂ ਚੱਲੀਏ।
ਹੂੰ ਹੂੰ
ਇਹ ਦੁੱਖ ਹੈ ਸਾਡੀ ਇਸ ਧਰਤੀ ਦਾ, ਪੰਜਾਬ ਦਾ, ਇਹ ਹਾਲੇ ਵੀ ਹੈ। ਪਾਤਰ ਸਾਹਿਬ ਨੇ ਸੱਚ ਲਿਖਿਆ ਸੀ ਔਰ ਇਹ ਸੱਚ ਰਹਿਣਾ ਹੈ ਹਾਲੇ।
ਹੂੰ
ਇਹਨੂੰ ਕਦੋਂ ਬਦਲਣਾ ਹੈ ਆਪਾਂ, ਕਦੋਂ ਸਾਡੇ ਬੱਚੇ ਕਹਿਣਗੇ ਕਿ ਨਹੀਂ ਅਸੀਂ ਇੱਥੋਂ ਜਾਣਾ?
ਹੂੰ
ਇਹਦੇ ਵਿੱਚ ਉਹਨਾਂ ਦਾ ਕੋਈ ਕਸੂਰ ਨਹੀਂ।
ਜੀ।
ਜੇ ਤੁਸੀਂ ਕਹੋ ਕਿ ਉਹ ਜ਼ਿੰਮੇਵਾਰ ਆ, ਇਹਦੇ ਵਿੱਚ ਜ਼ਿੰਮੇਵਾਰ ਸਾਡੀਆਂ ਸਰਕਾਰਾਂ ਨੇ, ਜਿੰਨੀਆਂ ਸਰਕਾਰਾਂ ਆਈਆਂ ਨੇ ਹੁਣ ਤੱਕ।
ਹੂੰ
ਇਹ ਨਹੀਂ ਕਹਿੰਦੇ bhagwant mann ਸਰਕਾਰ, ਚਾਹੇ ਬਾਦਲ ਸਰਕਾਰ ਆਈ ਹੈ, ਚਾਹੇ ਅਮਰਿੰਦਰ ਸਰਕਾਰ ਆਈ ਹੈ, ਚਾਹੇ ਰਜਿੰਦਰ ਕੌਰ ਭੱਠਲ ਆਇਆ, ਚਾਹੇ ਹਰਚਰਨ ਸਿੰਘ ਬਰਾੜ ਆਇਆ, ਕੋਈ ਆਇਆ, ਬਰਨਾਲਾ ਆਇਆ, ਸਾਰੇ ਜ਼ਿੰਮੇਵਾਰ ਨੇ। ਕਿਉਂਕਿ ਜਿਹੜੀ ਇਹ ਸਮੱਸਿਆ ਹੈ ਅੱਜ ਦੀ ਖੜੀ ਨਹੀਂ ਹੋਈ, ਸਾਲ 2 ਸਾਲ 4 5 10 ਸਾਲਾਂ 'ਚ ਨਹੀਂ ਹੋਈ, ਇਹ ਪਿਛਲੇ 60 ਸਾਲਾਂ ਤੋਂ ਬਾਅਦ ਆਜ਼ਾਦੀ ਮਗਰੋਂ ਸਾਡੇ ਲੀਡਰਾਂ ਨੇ, ਜਿਹੜੀਆਂ ਸਰਕਾਰਾਂ ਆਈਆਂ ਨੇ, ਉਹਨਾਂ ਨੇ ਵੋਟ ਬੈਂਕ ਰੱਖਿਆ ਸਿਰਫ।
ਹੂੰ ਹੂੰ
ਉਹਨਾਂ ਨੇ ਇਹ ਸੋਚਿਆ ਕਿ ਸਾਡੀ ਸਰਕਾਰ 5 ਸਾਲ ਕਿਵੇਂ ਚੱਲੂਗੀ, ਔਰ ਉਹਦੇ ਲਈ ਉਹਨਾਂ ਨੇ ਕੋਈ ਘਾਟ ਨਹੀਂ ਛੱਡੀ। ਉਹਨਾਂ ਨੇ ਪਹਿਲਾਂ ਨਕਸਲੀ ਮੂਵਮੈਂਟ ਵੇਲੇ ਕਿੰਨੇ punjabi ਮਰੇ, ਉਸ ਤੋਂ ਬਾਅਦ ਬਲੂ ਸਟਾਰ ਦਾ ਜਿਹੜਾ ਏਰੀਆ ਤੁਸੀਂ ਵੇਖ ਲਓ, ਉਸ ਟਾਈਮ ਕਿੰਨੇ ਨੌਜਵਾਨ ਮਰੇ, ਫਿਰ ਉਸ ਤੋਂ ਬਾਅਦ ਬੇਅੰਤ ਸਿੰਘ ਦੀ ਸਰਕਾਰ ਵੇਲੇ ਕਿੰਨੇ ਲੋਕ ਮਰੇ, ਤੇ ਸਰਕਾਰਾਂ ਕੀ ਕਰਦੀਆਂ ਸੀ ਹੁਣ ਤੱਕ ਇੱਥੇ?
ਹੂੰ ਜੀ।
ਮੂੰਹ ਚੁੱਕ ਕੇ ਵੇਖਦੀਆਂ ਸੀ। ਇਹ ਕੁਝ ਹੋਣ ਦਿੱਤਾ ਗਿਆ ਤੁਸੀਂ ਲੋਕਾਂ ਨੇ, ਲੀਡਰਾਂ ਨੇ ਹੋਣ ਦਿੱਤਾ ਗਿਆ।
ਹੂੰ
ਇਹਦੇ ਲਈ ਜ਼ਿੰਮੇਵਾਰ ਇਹ ਜਿਹੜੇ 205 ਅੱਜ ਉਤਰਨੇ ਨੇ, ਉਹ ਨਹੀਂ ਜ਼ਿੰਮੇਵਾਰ।
ਹੂੰ
ਇਹਦੇ ਲਈ ਉਹ ਲੋਕ ਜ਼ਿੰਮੇਵਾਰ ਨੇ ਜਿਹੜੇ ਚੰਡੀਗੜ੍ਹ ਦੀਆਂ ਸੈਕਟਰੀਏਟ ਦੀਆਂ ਪੌੜੀਆਂ ਚੜ੍ਹ ਕੇ ਮੌਜਾਂ ਮਾਣਦੇ ਰਹੇ ਨੇ, ਉੱਥੇ ਵੱਡੇ ਵੱਡੇ ਕਮਰੇ ਬਣਾਉਂਦੇ ਰਹੇ ਨੇ ਔਰ ਆਪਣੇ ਘਰ ਭਰਦੇ ਰਹੇ ਨੇ, ਜਹਾਜ਼ਾਂ ਤੇ ਚੜ੍ਹਦੇ ਰਹੇ ਨੇ, ਮਾਲ ਖੋਲ੍ਹ ਲਏ ਨੇ, ਉਹ ਜ਼ਿੰਮੇਵਾਰ ਹੈ।
ਹੂੰ ਹੂੰ ਜੀ ਜੀ।
ਇਹ ਤਾਂ ਭੁਗਤ ਰਹੇ ਨੇ ਵਿਚਾਰੇ, ਇਹ ਤਾਂ ਇਸ ਤਰ੍ਹਾਂ ਦੇ ਹਵਾ ਦੇ ਧੱਕੇ ਹੋਏ ਨੇ। ਇਹਨਾਂ ਨੂੰ ਨਹੀਂ, ਇਹ 205 ਦੇ ਨਾਲ ਪਤਾ ਨਹੀਂ ਹੋਰ ਕਿੰਨੇ ਕੁ ਹੋਣਗੇ ਨੇ ਜਿਹੜੇ ਇੱਥੇ ਹੀ ਸੁਸਾਈਡ ਕਰਦੇ ਪਏ ਆ। ਫਾਰਮਰ ਕਿੰਨੇ ਸੁਸਾਈਡ ਕਰਦੇ ਪਏ ਆ, ਸਾਡੇ ਨਸ਼ੇ ਨਾਲ ਨੌਜਵਾਨ ਕਿੰਨੇ ਮਰਦੇ ਪਏ ਆ, ਔਰ ਕਿੰਨੀਆਂ ਸਾਡੇ ਰੋਜ਼ ਇਨਸੀਡੈਂਟਸ ਜਿਹੜੀਆਂ ਲਾਅ ਐਂਡ ਆਰਡਰ ਦੀਆਂ ਹੋ ਰਹੀਆਂ, ਸਰਕਾਰਾਂ ਕਿੱਥੇ ਨੇ?
ਹੂੰ ਜੀ।
ਇਹ ਜ਼ਿੰਮੇਵਾਰ ਇਹ ਨਹੀਂ ਹੈਗੇ, ਜ਼ਿੰਮੇਵਾਰ ਸਰਕਾਰਾਂ ਨੇ। ਹਾਲੇ ਮੈਨੂੰ ਲੱਗਦਾ ਹੁਣ ਆਪਾਂ ਜੇ ਧਰਮਿੰਦਰ ਜੀ ਇਹ ਕਹੀਏ ਕਿ ਸੰਭਲਣ ਦਾ ਵੇਲਾ, ਮੈਨੂੰ ਲੱਗਦਾ ਸੰਭਲਣ ਦਾ ਵੇਲਾ ਨਹੀਂ, ਹੁਣ ਤੇ ਕੁਝ ਕਰਨ ਦਾ ਵੇਲਾ ਹੈ।
ਹੂੰ
ਤੁਹਾਡੇ ਕੋਲ ਮੂਵਮੈਂਟ ਹੀ ਨਹੀਂ ਹੈਗੀ ਕਿ ਤੁਸੀਂ ਸੰਭਲ ਸਕੋ। ਸੰਭਲਦੇ ਉਦੋਂ ਜਦੋਂ ਤਿਲਕਦੇ ਹੋ, ਤਿਲਕਣ ਵੇਲੇ ਸਮਝਦਾ ਤੁਸੀਂ ਤੇ ਡਿੱਗ ਪਏ ਹੋਏ ਹੋ, ਹੁਣ ਤੇ ਖੜੇ ਹੋਣ ਦਾ ਵੇਲਾ।
ਹੂੰ ਜੀ
ਹੁਣ ਕਿਵੇਂ ਖੜੇ ਹੋਣਾ, ਇਹ ਅੱਜ ਦਾ ਜਿਹੜਾ ਜਹਾਜ਼ ਆਉਣਾ, ਇਹ ਇੱਕ ਬਹੁਤ ਵੱਡਾ ਤੁਹਾਡੇ ਲਈ ਚੈਲੰਜ ਹੈ।
ਜੀ।
ਇਸ ਤੋਂ ਬਾਅਦ ਹੋਰ ਵੀ ਆਉਣਗੇ।
ਬਿਲਕੁਲ ਜੀ, ਕਿਉਂਕਿ ਸੂਚੀ ਬੜੀ ਲੰਮੀ ਚੌੜੀ ਹੈ ਡੋਨਾਲਡ trump ਸਰਕਾਰ ਦੀ ਜਿਨ੍ਹਾਂ ਨੂੰ ਵਾਪਸ ਭੇਜਣਾ ਹੈ। ਕਾਰਵਾਈਆਂ ਸ਼ੁਰੂ ਹੋ ਚੁੱਕੀਆਂ ਨੇ। ਪਰ ਇੱਕ ਸਵਾਲ ਹੋਰ ਵੜੈਚ ਸਾਹਿਬ, ਕਿ US air force ਦਾ ਜਹਾਜ਼ ਹੀ ਕਿਉਂ, ਕਿਸੇ ਹੋਰ ਜਹਾਜ਼ ਰਾਹੀਂ ਇਹਨਾਂ ਭਾਰਤੀਆਂ ਨੂੰ ਵਾਪਸ ਕਿਉਂ ਨਹੀਂ ਭੇਜਿਆ ਗਿਆ?
ਧਰਮਿੰਦਰ ਜੀ, ਬੜੀ ਸਪਸ਼ਟ ਜਿਹੀ ਗੱਲ ਹੈ, ਉਹਨਾਂ ਦੇ ਨਾਲ ਸ਼ਬਦ ਜੁੜਿਆ ਹੋਇਆ ਇਲੀਗਲ, ਪੇਪਰਲੈਸ, ਉਹਨਾਂ ਕੋਲ ਕੋਈ ਕਾਗਜ਼ ਨਹੀਂ ਹੈਗਾ।
ਹੂੰ ਹੂੰ
ਸੋ ਇਸ ਕਰਕੇ ਉਹਨਾਂ ਨੂੰ ਸੈਨਾ ਦੇ ਜਹਾਜ਼ ਵਿੱਚ ਇਸ ਲਈ ਵੀ ਲਿਆਂਦਾ ਜਾ ਰਿਹਾ ਕਿ ਇੱਕ ਤਾਂ ਉੱਥੇ ਸਿਕਿਉਰਿਟੀ ਦਾ ਬੜਾ ਪ੍ਰਬੰਧ ਹੋਏਗਾ, ਨੰਬਰ 2 ਉਸ ਜਹਾਜ਼ ਨੂੰ ਕੋਈ ਖਤਰਾ ਨਹੀਂ ਹੋਏਗਾ, ਨੰਬਰ 3 ਉਹ ਜਦੋਂ ਇੱਥੇ ਆਉਣਗੇ ਤਾਂ ਉਹ ਸੈਨਾ ਦੀ ਜ਼ਿੰਮੇਵਾਰੀ ਨਾਲ ਆ ਰਹੇ ਨੇ, ਉਹਦੇ ਵਿੱਚ ਕੋਈ ਦੂਸਰਾ ਬੰਦਾ ਨਹੀਂ ਆਊਗਾ।
ਹੂੰ ਹੂੰ
ਸਭ ਤੋਂ ਵੱਡੀ ਤਾਂ ਕਾਰਨ ਹੈ ਕਿ ਉਹ ਇਲੀਗਲ ਨੇ। ਜਿਹੜੇ ਇਲੀਗਲ ਬੰਦੇ ਹੁੰਦੇ ਆ, ਜਿਵੇਂ ਆਪਾਂ ਵੀ ਇੱਥੇ ਕੋਈ ਦੋਸ਼ੀ ਫੜ ਲੈਂਦੇ ਆ, ਉਹਨੂੰ ਕੋਈ ਅਸੀਂ ਹੋਟਲ 'ਚ ਥੋੜ੍ਹਾ ਰੱਖਦੇ ਆ, ਉਹਨੂੰ ਹਵਾਲਾਤ 'ਚ ਰੱਖਿਆ ਜਾਂਦਾ ਤੇ ਫਿਰ ਉਹਨੂੰ ਜੇਲ੍ਹ 'ਚ ਭੇਜਿਆ ਜਾਂਦਾ।
ਹੂੰ
ਸੋ ਇਹ ਵੀ ਉਹਨਾਂ ਲੋਕਾਂ ਦੀ ਇੱਕ ਜੇਲ੍ਹ ਹੈ, ਇਹ ਫਲਾਈਂਗ ਜੇਲ੍ਹ ਹੈ america ਦੀ, ਜਿਹਦੇ ਰਾਹੀਂ ਉਹ ਆਪਣੇ ਪ੍ਰਿਜ਼ਨਰਸ ਨੂੰ india ਦੇ ਵਿੱਚ ਟਰਾਂਸਫਰ ਕਰਦੇ ਪਏ ਆ।
ਹੂੰ ਹੂੰ
ਔਰ ਜਦੋਂ ਟਰਾਂਸਫਰ ਕੀਤਾ ਜਾਂਦਾ ਪ੍ਰਿਜ਼ਨਰ, ਆਪਾਂ ਵੇਖਿਆ ਕਿ ਜਦੋਂ ਅਦਾਲਤਾਂ 'ਚ ਦੋਸ਼ੀਆਂ ਨੂੰ ਲੈ ਕੇ ਜਾਂਦਾ ਤਾਂ ਉਹ ਪੁਲਿਸ ਦੀਆਂ ਗੱਡੀਆਂ 'ਚ ਲੈ ਕੇ ਜਾਂਦੇ ਆ, ਉਹ ਕਰੂਜ਼ਰ ਦੇ ਵਿੱਚ ਨਹੀਂ ਲੈ ਕੇ ਜਾਂਦੇ, ਉਹਨਾਂ ਨੂੰ ਬਲੈਰੋ 'ਚ ਨਹੀਂ ਲੈ ਕੇ ਜਾਂਦੇ, ਓਪਨ ਗੱਡੀ 'ਚ ਨਹੀਂ, ਸਿਵਲ 'ਚ ਨਹੀਂ ਜਾਂਦੇ।
ਹੂੰ
ਸੋ ਇਸ ਕਰਕੇ ਉਹਨਾਂ ਨੂੰ ਲਿਆਂਦਾ ਜਾ ਰਿਹਾ ਔਰ ਉਹ ਸਰਕਾਰ ਦੇ ਹਵਾਲੇ ਕਰਨੇ ਆ ਉਹਨਾਂ ਨੇ।
ਹੂੰ
ਉਹ airport ਅਥਾਰਟੀ ਦੇ ਹਵਾਲੇ ਨਹੀਂ ਕੀਤੇ ਜਾਣਗੇ, ਉਹ ਸਰਕਾਰ ਦੀਆਂ ਏਜੰਸੀਆਂ ਦੇ ਹਵਾਲੇ ਕੀਤੇ ਜਾਣਗੇ।
ਹੂੰ
ਸੋ ਇਹ ਵੱਡਾ ਕਾਰਨ ਜਿਹੜਾ ਉਹਦਾ ਇਹ ਹੈਗਾ।
ਜੀ।
ਬਿਲਕੁਲ ਵੜੈਚ ਸਾਹਿਬ, ਕਿਉਂਕਿ dgp Punjab ਗੌਰਵ ਯਾਦਵ ਹੋਰਾਂ ਦਾ ਵੀ ਬਿਆਨ ਕਾਫੀ ਚਰਚਾ 'ਚ, ਉਹਨਾਂ ਨੇ ਵੀ ਕਿਹਾ ਕਿ ਅਸੀਂ ਵੀ ਪੁੱਛਗਿੱਛ ਕਰਾਂਗੇ। ਹਾਲਾਂਕਿ ਸਾਨੂੰ ਨਹੀਂ ਪਤਾ ਕਿ ਕੌਣ ਨੇ, ਕੀ ਉਹਨਾਂ ਦਾ ਪਿਛੋਕੜ ਆ, ਪਰ ਅਪਰਾਧਿਕ ਪਿਛੋਕੜ ਜਾਣਨ ਵਾਸਤੇ, ਛਾਣਬੀਣ ਵਾਸਤੇ ਅਸੀਂ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਏਜੰਸੀਆਂ ਦੇ ਵੀ ਅਸੀਂ ਸੰਪਰਕ ਦੇ ਵਿੱਚ ਆ ਤੇ ਸਾਡੀ ਇੱਕ ਬੇਨਤੀ ਜਿੰਨੇ ਵੀ ਸਾਡੇ ਦਰਸ਼ਕ ਦੇਖ ਰਹੇ ਨੇ ਇਸ ਪ੍ਰੋਗਰਾਮ ਨੂੰ, ਉਹਨਾਂ ਨੂੰ ਜ਼ਰੂਰ ਆ ਕਿ ਇਹ ਜਿਹੜੇ ਨੌਜਵਾਨ ਚਾਹੇ ਕਿਸੇ ਵੀ ਖਿੱਤੇ ਨਾਲ ਸੰਬੰਧਿਤ ਹੋਣ ਵਾਪਸ ਆ ਰਹੇ ਨੇ, ਇੱਕ ਤਾਂ ਇਹਨਾਂ ਦੇ ਨਾਲ ਪਲੀਜ਼ ਉਹ ਗੱਲ ਨਾ ਕੀਤੀ ਜਾਵੇ ਭਾਈ ਮੁੜ ਆਇਆ ਲੈ ਗਿਆ ਚਾਹ, ਇਹੋ ਜਿਹੇ ਸ਼ਬਦ ਨਾ ਵਰਤੇ ਜਾਣ, ਕਿਉਂਕਿ ਉਹਨਾਂ ਨੇ ਹੁਣ ਮੁੜ ਵਸੇਬੇ ਵੱਲ ਵਧਣਾ ਹੈ। ਬਹੁਤ ਕੁਝ ਉਹ ਆਪਣਾ ਸਮਾਂ, ਆਪਣੀ ਜ਼ਿੰਦਗੀ, ਆਪਣਾ ਧਨ ਸਾਰਾ ਕੁਝ ਬਰਬਾਦ ਕਰ ਆਏ ਨੇ। ਪਿੱਛੇ ਉਹਨਾਂ ਦੇ ਕਈ ਰਿਸ਼ਤੇਦਾਰ ਉਹਨਾਂ ਦੇ ਜਾਣ ਕਰਕੇ ਤੁਰ ਗਏ, ਕਾਫੀ ਕੁਝ ਉਹ ਦੇਖ ਆਏ ਨੇ। ਇਸ ਕਰਕੇ ਉਹਨਾਂ ਨੂੰ ਹੁਣ ਮਜ਼ਬੂਤ ਕਰਨ ਦੀ ਲੋੜ ਆ, ਉਹਨਾਂ ਦਾ ਸਾਥ ਦੇਣ ਦੀ ਲੋੜ ਹੈ, ਨਾ ਕਿ ਉਹਨਾਂ ਦੇ ਉੱਤੇ ਤੰਜ ਕੱਸਣ ਦੀ, ਉਹਨਾਂ ਨੂੰ ਮਿਹਣੇ ਮਾਰਨ ਦੀ, ਜਾਂ ਫਿਰ ਇਹ ਹੁੰਦਾ ਨਾ ਕਿ ਉਹ ਫਲਾਣੇ ਦਾ ਗਿਆ ਸੀਗਾ ਤੂੰ ਜਾ ਕੇ ਕੀ ਕਰਨਾ, ਅਜਿਹੀਆਂ ਗੱਲਾਂ ਨਾ ਕੀਤੀਆਂ ਜਾਣ, ਕਿਉਂਕਿ ਉਹ ਪਰਤੇ ਨੇ, ਘਰ ਵਾਪਸੀ ਹੋਈ ਆ, ਆਪਣੇ ਘਰਾਂ ਦੇ ਵਿੱਚ ਪਰਤੇ ਨੇ, ਆਪਣੇ ਪੰਜਾਬ ਦੇ ਵਿੱਚ, ਆਪਣੇ ਹਰਿਆਣੇ ਦੇ ਵਿੱਚ, ਹਿਮਾਚਲ ਦੇ ਵਿੱਚ ਪਰਤਣਗੇ। ਇਸ ਕਰਕੇ ਉਹਨਾਂ ਦੀ ਮਦਦ ਜਿੰਨੀ ਹੋ ਸਕੇ ਉਨੀ ਕਰਨੀ ਚਾਹੀਦੀ ਹੈ। ਸਰਕਾਰਾਂ ਨੂੰ ਵੀ ਮੁੜ ਵਸੇਬੇ ਦਾ ਪ੍ਰਬੰਧ ਕਰਨਾ ਚਾਹੀਦਾ।
ਧਰਮਿੰਦਰ ਜੀ, ਸਰਕਾਰਾਂ ਨੂੰ ਇਹ ਵੀ ਕਰਨਾ ਚਾਹੀਦਾ ਕਿ ਜਿਹੜੇ ਲੋਕ ਇੱਥੇ ਏਜੰਟ ਬੈਠੇ ਹੋਏ ਹਾਲੇ ਵੀ ਲੱਗੇ ਹੋਏ ਨੇ, ਹਾਲੇ ਵੀ ਅੱਜ indian ਐਕਸਪ੍ਰੈਸ ਖਬਰ ਛਪੀ ਹੈ ਕਿ ਏਜੰਟ ਦੱਸ ਰਹੇ ਨੇ ਜੀ ਹਾਲੇ ਵੀ ਲੋਕੀ ਜਾਣ ਨੂੰ ਤਿਆਰ ਨੇ ਇਲੀਗਲ ਢੰਗ ਨਾਲ।
ਹੂੰ ਹੂੰ
ਉਹ ਕਹਿੰਦੇ ਆ ਜੀ ਅਸੀਂ ਹੋਰ ਢੰਗ ਨਾਲ ਜਾ ਨਹੀਂ ਸਕਦੇ। ਸੋ ਸਰਕਾਰਾਂ ਨੂੰ ਉਹਨਾਂ ਉੱਤੇ ਸ਼ਿਕੰਜਾ ਕੱਸਣ ਦੀ ਲੋੜ ਹੈਗੀ ਆ।
ਹੂੰ
ਇਹਨਾਂ ਦਾ ਤਾਂ ਮੁੜ ਵਸੇਬਾ ਸਰਕਾਰ ਨੂੰ ਕਰਨਾ ਹੀ ਚਾਹੀਦਾ ਆਉਣ ਵਾਲੇ ਸਮੇਂ ਦੇ ਵਿੱਚ, ਪਰ ਜਿਹੜੇ ਇੱਥੋਂ ਪਾਤਰ ਸਾਹਿਬ ਦੀ ਨਜ਼ਮ ਅਨੁਸਾਰ ਕਹਿ ਰਹੇ ਨੇ ਕਿ ਚਲੋ ਇੱਥੋਂ ਚਲੀਏ, ਉਹਨਾਂ ਬਾਰੇ ਵੀ ਸੋਚਣ ਦੀ ਲੋੜ ਹੈ ਕਿ ਉਹਨਾਂ ਨੂੰ ਰੱਖਣਾ ਕਿਵੇਂ ਆ, ਉਹਨਾਂ ਲਈ ਰੁਜ਼ਗਾਰ ਦੇ ਮੌਕੇ, ਉਹਨਾਂ ਲਈ ਰੀਹੈਬਿਲਿਟੇਸ਼ਨ ਦੇ ਮੌਕੇ ਕਿਵੇਂ ਕਰਨੇ ਆ, ਇਹਦੇ ਪ੍ਰਤੀ ਸਰਕਾਰਾਂ ਨੂੰ ਸੁਚੇਤ ਹੋਣ ਦੀ ਲੋੜ ਹੈ।
ਹੂੰ ਹੂੰ
ਸਿਰਫ ਇੱਕ ਦੂਜੇ ਉੱਤੇ ਪਾਰਲੀਮੈਂਟ, ਵਿਧਾਨ ਸਭਾ ਦੇ ਵਿੱਚ ਬੈਠ ਕੇ ਜਾਂ ਰੈਲੀਆਂ ਦੇ ਵਿੱਚ ਇੱਕ ਦੂਜੇ ਉੱਤੇ ਚੁਟਕਲੇ ਸੁਣਾ ਕੇ ਕੰਮ ਨਹੀਂ ਸਰਨਾ। ਇਸ ਟਾਈਮ ਕੁਝ ਕਰਨ ਦੀ ਲੋੜ ਹੈ, ਨਹੀਂ ਤੇ ਲੋਕਾਂ ਨੇ ਬਖਸ਼ਣਾ ਨਹੀਂ ਤੁਹਾਨੂੰ। ਤੁਹਾਨੂੰ ਅਗਲੀਆਂ ਚੋਣਾਂ ਦੇ ਵਿੱਚ ਜਿਹੜੀਆਂ ਵੀ ਆਉਣਗੀਆਂ ਉਹ ਦੱਸਣਗੇ ਕਿ ਤੁਸੀਂ ਸਾਡੇ ਲਈ ਕੀ ਕੀਤਾ ਹੋਇਆ।
ਜੀ ਹੂੰ ਜੀ ਵੜੈਚ ਸਾਹਿਬ, ਤੁਸੀਂ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕੀਤੇ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਬਹੁਤ ਬਹੁਤ ਸ਼ੁਕਰੀਆ ਜੀ।
ਧੰਨਵਾਦ ਹੈ ਜੀ ਸਾਡੇ ਦਰਸ਼ਕਾਂ ਦਾ। ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਤੁਹਾਡੇ ਤੱਕ ਹਰ ਖਬਰ ਦੀ ਤਹਿ ਪਹੁੰਚਾਈ ਜਾਵੇ, ਹਰ ਪੱਖ ਤੋਂ ਤੁਹਾਨੂੰ ਜਾਣੂ ਕਰਵਾਇਆ ਜਾਵੇ। ਤੇ ਹੁਣ ਦੇਖਣਾ ਹੋਏਗਾ ਕਿ ਇਹਨਾਂ ਨੌਜਵਾਨਾਂ ਦਾ ਅੱਗੇ ਕੀ ਭਵਿੱਖ ਹੁੰਦਾ ਹੈ, ਕਿਵੇਂ ਉਹ ਸਰਵਾਈਵ ਕਰਦੇ ਨੇ, ਕਿਸ ਤਰ੍ਹਾਂ ਦੇ ਨਾਲ ਅੱਗੇ ਆਪਣੀ ਜ਼ਿੰਦਗੀ ਦੇ ਵਿੱਚ ਵਿਚਰਦੇ ਨੇ, ਜੋ ਹੋ ਗਿਆ ਉਹਦੇ ਉੱਤੇ ਉਹ ਕਿਵੇਂ ਹੁਣ ਭੁੱਲ ਬਖਸ਼ਾਉਂਦੇ ਨੇ ਤੇ ਅੱਗੇ ਲੋਕਾਂ ਨੂੰ ਕੀ ਨਸੀਹਤ ਦਿੰਦੇ ਨੇ, ਸੇਧ ਕੀ ਦਿੰਦੇ ਨੇ ਵੀ ਭਾਈ ਜੇ ਗਲਤ ਤਰੀਕੇ ਨਾਲ ਜਾਓਗੇ ਤਾਂ ਸਾਡੇ ਵਰਗਾ ਹਾਲ ਹੋ ਜਾਵੇਗਾ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, america ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।